ਬਲਜੀਤ ਕੌਰ ਆ ਜੀ।
ਮਾਤਾ, ਤੁਹਾਡੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਕਦੋਂ ਤੋਂ ਤੁਸੀਂ ਅਹ, ਕਿ- ਅਹ, ਨਸ਼ੇ ਦਾ ਕੰਮ ਕਰਦੇ? ਕਿੰਨੇ ਪਰਚੇ ਦਰਜ ਨੇ?
ਨਹੀਂ ਸਰ ਜੀ, ਸਾਨੂੰ ਤਾਂ ਦੋ ਤਿੰਨ ਸਾਲ ਹੋ ਗਏ, ਅਸੀਂ ਕਰਿਆ ਨਹੀਂ ਹੈਗਾ ਸਰ ਜੀ। ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ। ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ ਤੇ?
ਮੇਰੇ ਤੇ ਪਰਚੇ ਹੋਣੇ ਜੀ ਛੇ ਸੱਤ ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਦਾ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਦੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਅੱਛਾ, ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ। ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ 'ਚ ਹਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਹਾਂ ਘਰਦਿਆਂ ਦੀ ਵੀ ਛੁੱਟੀ ਆ ਜੇ। ਉਹ ਬਿਮਾਰ ਅੰਦਰ, ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ ਅਸੀਂ।
ਅੰਦਰ ਹੈ ਘਰ ਵਾਲਾ?
ਹਾਂ ਜੀ, ਅੰਦਰ ਆ।
ਕਦ, ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ ਪੰਦਰਾਂ ਸਾਲ ਦੀ ਸਜ਼ਾ ਹੋਈ ਹੋਈ ਆ।
ਕਾਹਦੇ ਨਾਲ ਇਹ ਨਸ਼ੇ ਵਾਲੇ ਪਰਚੇ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ ਸਾ।
ਅੱਛਾ, ਨਹੀਂ ਤੁਸੀਂ
ਹਾਂ, ਬਾਹਲਾ ਪੁਰਾਣਾ ਕੇਸ ਸੀ ਜੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ ਤੇ ਤੁਹਾਡੇ ਤੇ ਪਰਚੇ ਨਹੀਂ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ।
ਬਿਨਾਂ ਵੇਚਦੇ ਛੇ ਪਰਚੇ ਦਰਜ ਹੋ ਗਏ।
ਹਾਂਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਛ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਨਹੀਂ, ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸੀ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਛ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ। ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ, ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਠੀਕ ਹੈ ਜੀ।
ਹਾਂ।
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਬਲ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਕੌਰ ਉਰਫ ਗੱਗੀ ਨੂੰ।
ਪਿੱਛੇ ਕਰ ਹੱਥ ਮਾਈ ਬਣ ਕੇ। ਉਹ ਲੈ ਕੀ ਹੋ ਗਿਆ? ਹੱਥ ਵਿੱਚ
ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ ਸੱਤ ਐਫ ਆਈ ਆਰਸ ਪਹਿਲਾਂ ਦਰਜ ਨੇ ਤੇ ਜਿਹੜਾ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ ਛੇ ਐਫ ਆਈ ਆਰ ਦਰਜ ਹੈ।
ਆ ਗਿਆ ਤੇ ਦਿਖਾਊਂਗਾ ਸਟਾਰਟਿੰਗ ਚ।
ਕੁੱਲ ਮਿਲਾ ਕੇ ਇਸ ਕਪਲ ਤੇ ਤੇਰਾਂ N D P S the F I Rs ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ ਐਨ ਡੀ ਪੀ ਐਸ ਦੀ ਤਰਕ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ ਵੀ ਬਹੁਤ ਟਾਈਮ ਤੋਂ, ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਅ, ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ ਨੇ।
ਲੇਟੈਸਟ ਵੀ ਐਫ ਆਈ ਆਰ ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ ਐਫ ਆਈ ਆਰ ਦਰਜ ਨੇ, ਉਹ ਵੀ ਐਨ ਡੀ ਪੀ ਐਕਟ ਦੀਆਂ ਹੀ ਨੇ ਜੀ?
ਜੀ ਵੀ, ਉਹ ਵੀ ਹੈਗੀ ਹੈ, ਐਕਸਾਈਜ਼ ਦੀ ਵੀ ਹੈਗੀ ਹੈ।
ਠੀਕ।
ਦੋ ਨੇ ਓਏ।
ਇਹ ਰਹਿਮ ਕਰਦੇ ਸਰ ਜੀ, ਰਹਿਮ ਕਰ, ਰਹਿਮ ਕਰ।
ਇੱਥੇ ਛਾਵੇਂ ਠੀਕ ਆ।
ਕੋਈ ਵੀ ਨਹੀਂ ਕੰਧ ਮੈਂ ਨਹੀਂ ਕੰਧ ਮੈਂ ਚੋਰੀ ਹੋ ਜੂਗੀ, ਪਤਾ ਨਹੀਂ ਕੀ ਕੀ ਕੁਝ ਨਹੀਂ ਕਰ।
ਤੇ ਕਾਕਾ ਸਿੰਘ ਅੰਦਰ ਹੈ ਨਾ?
ਹਾਂਜੀ
ਚਲੋ ਸੀਤਾ।
ਆ ਜਾ, ਵਾਈਟ ਕਰ ਲਈ।
ਹਾਂਜੀ ਹਾਂ, ਉਹ ਤਾਂ ਮਾੜੇ ਜੀ, ਅਸੀਂ ਤਾਂ ਅਸੀਂ ਕੁਝ ਨਹੀਂ ਕਰਦੇ ਜੀ, ਅਸੀਂ ਤਾਂ ਆਪਣਾ ਰੋਟੀ ਆ ਮਿਰਚ ਪਈ ਹੈ, ਮਿਰਚ ਲਾ ਰੋਟੀਆਂ ਨੇ
ਇਹਨੂੰ ਤੁਸੀਂ ਕਰੋ ਤੁਹਾਡਾ ਤੁਸੀਂ ਭਰਤੀ ਹੋਏ ਰਾਸ਼ਨ ਕਰਦੇ ਆ।
ਦਸ ਦਸ ਸਾਲ ਅੰਦਰ, ਪੰਦਰਾਂ ਸਾਲ, ਪੰਦਰਾਂ ਸਾਲ ਸਜ਼ਾ।
ਇਹਨਾਂ ਨੇ ਸਰ ਜੀ। ਰਹਿਮ ਕਰਦੇ ਸਰ ਜੀ, ਰਹਿਮ ਕਰਦੇ। ਹੁਣ ਤਾਂ ਜਿਹੜਾ ਜੋ ਕੁਝ ਕਰਦਾ ਠੀਕ ਆ ਸਰ ਜੀ, ਠੀਕ ਹੈ।
ਛੇ ਪਰਚੇ, ਛੇ ਕੇ ਸੱਤ ਪਰਚੇ ਤਾਂ ਤੇਰੇ ਤੇ ਨੇ।
ਹਾਂ, ਅਸੀਂ ਤਾਂ ਕੰਮਾਂ ਤੇ ਲੱਗੇ ਆ ਸਰ, ਅਸੀਂ।
ਫਨੀ ਬਾਤ ਸੋਲਿਡ ਹੈ ਵੀ ਪ੍ਰੋਗਰਾਮ।
ਚਲਾ ਦੋ।
ਇਹ ਹੁਣ ਟੱਪਾਂਗੇ ਕਿਵੇਂ? ਇਹਨੂੰ ਵੀ।
ਹਾਂ ਹਾਂ, ਚੱਲ ਤੁਸੀਂ ਤੁਸੀਂ ਇਹਦੇ ਬਾਅਦ ਕਿੱਥੇ ਕਿ ਜਾਣਾ? ਓਕੇ, ਚਲੋ ਚਲੋ।
ਬਲਜੀਤ ਕੌਰ ਆ ਜੀ।
ਮਾਤਾ, ਤੁਹਾਡੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਕਦੋਂ ਤੋਂ ਤੁਸੀਂ ਅਹ, ਕਿ- ਅਹ, ਨਸ਼ੇ ਦਾ ਕੰਮ ਕਰਦੇ? ਕਿੰਨੇ ਪਰਚੇ ਦਰਜ ਨੇ?
ਨਹੀਂ ਸਰ ਜੀ, ਸਾਨੂੰ ਤਾਂ ਦੋ ਤਿੰਨ ਸਾਲ ਹੋ ਗਏ ਅਸੀਂ ਕਰਿਆ ਨਹੀਂ ਹੈਗਾ ਸਰ ਜੀ। ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ। ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ ਤੇ?
ਮੇਰੇ ਤੇ ਪਰਚੇ ਹੋਣੇ ਜੀ ਛੇ ਸੱਤ ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਦੋ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਦੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ। ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ 'ਚ ਹਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਹਾਂ ਘਰਦਿਆਂ ਦੀ ਵੀ ਛੁੱਟੀ ਆ ਜੇ। ਉਹ ਬਿਮਾਰ ਅੰਦਰ, ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ ਅਸੀਂ।
ਅੰਦਰ ਹੈ ਘਰ ਵਾਲਾ?
ਹਾਂ ਜੀ, ਅੰਦਰ।
ਕਦ, ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ ਪੰਦਰਾਂ ਸਾਲ ਦੀ ਸਜ਼ਾ ਹੋਈ ਹੋਈ ਆ।
ਕਾਹਦੇ ਨੇ ਇਹ ਨਸ਼ੇ ਵਾਲੇ ਪਰਚੇ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ ਸਾ।
ਅੱਛਾ, ਨਹੀਂ ਤੁਸੀਂ
ਹਾਂ, ਬਾਹਲਾ ਪੁਰਾਣਾ ਕੇਸ ਸੀ ਜੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ ਜੋ ਤੁਹਾਡੇ ਤੇ ਪਰਚੇ ਨਹੀਂ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ।
ਬਿਨਾਂ ਵੇਚਦੇ ਛੇ ਪਰਚੇ ਦਰਜ ਹੋ ਗਏ।
ਹਾਂ ਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਛ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਨਹੀਂ, ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਛ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ। ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ, ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਠੀਕ ਹੈ ਜੀ।
ਹਾਂ।
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਬਲ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਉਰਫ ਗੱਗੀ ਨੂੰ।
ਪਿੱਛੇ ਕਰਾ ਥੋੜਾ ਜਿਹਾ ਬਣਾ ਕੇ। ਉਹ ਲੈ ਕੀ ਹੋ ਗਿਆ? ਨਹੀਂ ਹੱਥ ਵਿੱਚ ਆ
ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ ਸੱਤ ਐਫ ਆਈ ਆਰਸ ਪਹਿਲਾਂ ਦਰਜ ਨੇ ਤੇ ਜਿਹੜਾ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ ਛੇ ਐਫ ਆਈ ਆਰ ਦਰਜ ਹੈ।
ਆ ਗਿਆ ਤੇ ਦਿਖਾਉਂਗਾ ਸਟਾਰਟਿੰਗ ਤੋਂ।
ਕੁੱਲ ਮਿਲਾ ਕੇ ਇਸ ਕਪਲ ਤੇ ਤੇਰਾਂ N D P S ਦੀ ਐਫ ਆਈ ਆਰਸ ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ ਐਨ ਡੀ ਪੀ ਐਸ ਦੀ ਤਰਕ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ, ਵੀ ਬਹੁਤ ਟਾਈਮ ਤੋਂ ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਅ, ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ।
ਲੇਟੈਸਟ ਵੀ ਐਫ ਆਈ ਆਰ ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ ਐਫ ਆਈ ਆਰ ਦਰਜ ਨੇ, ਉਹ ਵੀ ਐਨ ਡੀ ਪੀ ਐਕਟ ਦੀਆਂ ਹੀ ਨੇ ਜੀ?
ਜੀ ਵੀ, ਉਹ ਵੀ ਹੈਗੀਆਂ, ਐਕਸਾਈਜ਼ ਦੀ ਵੀ ਹੈਗੀਆਂ।
ਠੀਕ ਹੈ।